ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ, ਗਿਰ ਜੂਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਪਹਿਲਾਂ ਹੀ ਹੋਨੈਸਟਲੀ ਇੱਕ ਗੱਲ ਦੱਸ ਦਵਾਂ, ਕਿਆ ਗੱਲ ਹੋਈ। ਏਅਰ ਫਰਾਇਰ ਪਿਆ ਜੀ, ਭੜਥਾ ਬਣਾਉਣ ਲੱਗੇ ਤੇ ਠੀਕ, ਇੱਕ ਮਤਲਬ 2-3 ਦਿਨ ਹੋ ਗਏ ਸੀਗੇ ਪਏ ਸੀ। ਇਹ ਹੁੰਦਾ ਇਹ ਵੀ ਖਰਾਬ ਨਾ ਹੋ ਜਾਵੇ, ਜਿੱਦਾਂ ਵੀ ਗੱਲ ਕਰ ਲਈਏ ਆਪਾਂ, ਤਾਂ ਫਿਰ ਇਸ ਕਰਕੇ ਇਹ ਕੱਟੇ। ਤੇ ਆ ਦੇਖੋ ਜਿੱਦਾਂ ਹੁਣ ਏਅਰ ਫਰਾਇਰ ਚ ਕਰਿਆ, ਇਹਦਾ ਆਹਲੀ ਚੀਜ਼ ਤਾਂ ਨਿਕਲਣ ਲੱਗ ਗਈ ਸੀਗੀ ਕਵਰ, ਬਟ ਆਹ ਬਹੁਤ ਹਾਰਡ ਹੈ, ਇਸ ਕਰਕੇ ਫਿਰ ਸੋਚਿਆ ਵੀ ਫਰਾਈ ਕਰ ਲੈਂਦੇ ਆ। ਤਾਂ ਹੁਣ ਫਰਾਈ ਕਰਨ ਲੱਗੇ ਹੋਏ ਆ ਜੀ। ਤੇ ਇੱਧਰ ਆਪਾਂ ਨੇ ਥੋੜੇ ਜਿਹੇ ਜਿਹੜੇ ਹੈਗੇ ਆ ਜੀ ਉਹ ਫਰਾਈ ਕਰਦੇ ਆ। ਹੁਣ ਇਹਨਾਂ ਦਾ ਫਟਾਫਟ ਛਿਲਕਾ ਰਿਮੂਵ ਕਰਾਂਗੇ, ਠੀਕ ਹੈ, ਫਿਰ ਤੁਹਾਨੂੰ ਦੱਸਾਂਗੇ। ਆਹ ਜੀ ਫਰਾਈ ਕਰ ਲਏ ਸੀ, ਉਸ ਤੋਂ ਬਾਅਦ ਇਹਨਾਂ ਦਾ ਛਿਲਕਾ ਰਿਮੂਵ ਕਰਕੇ ਇਸ ਤਰ੍ਹਾਂ ਮੈਸ਼ ਕਰ ਲਏ ਜੀ ਆਪਾਂ ਨੇ, ਠੀਕ ਹੈ। ਫਿਲਹਾਲ ਇਹਨਾਂ ਦਾ ਹਲੇ ਕੋਈ ਕੰਮ ਨਹੀਂ ਹੈਗਾ, ਇਹਨਾਂ ਨੂੰ ਆਪਾਂ ਕਰਾਂਗੇ ਸਾਈਡ ਤੇ। ਤੇ ਹੁਣ ਕੀ ਕਰਨਾ ਹੈ, ਇੱਧਰ ਸਾਡਾ ਆਇਲ ਥੋੜਾ ਜਿਹਾ ਜਿਹੜਾ ਪਿਆ ਇਹਦੇ ਵਿੱਚ ਪਹਿਲਾਂ ਪਾਵਾਂਗੇ ਜੀ ਆਪਾਂ ਜੀਰਾ, ਠੀਕ। ਦੇਖੀਏ ਇਹ ਪਾਇਆ ਜੀ ਜੀਰਾ ਇਹਦੇ ਵਿੱਚ, ਠੀਕ।
ਇੱਕ ਮਿੰਟ ਜੈਸਮੀਨ।
ਤੇ ਹੁਣ ਪਾਵਾਂਗੇ ਜੀ ਇਹਦੇ ਵਿੱਚ ਲਸਣ। ਜਿੱਦਾਂ ਕਿ ਹੁਣ ਆਪਾਂ ਭੜਥੇ ਦੀ ਗੱਲ ਕਰੀਏ, ਬਹੁਤ ਸਾਰੇ ਚੁੱਲ੍ਹੇ ਦੀ ਅੱਗ ਦੇ ਵਿੱਚ ਉਹਨੂੰ ਸੇਕਦੇ ਆ। ਮੈਂ ਤਾਂ ਫਿਰ ਵੀ ਚਲੋ ਕੱਟਿਆ ਹਨਾ, ਮੈਂ ਤੁਹਾਨੂੰ ਦੱਸੀ ਵੀ ਪ੍ਰੋਬਲਮ ਕਿਆ ਤੇ ਵੀ 3-4 ਦਿਨਾਂ ਤੋਂ ਪਿਆ ਸੀ ਤੇ ਬਣਾਉਣ ਦਾ ਟਾਈਮ ਨਹੀਂ ਲੱਗਿਆ, ਵਿੱਚ ਨੂੰ ਭਈਏ ਲੱਗ ਗਏ ਸੀਗੇ ਜਿਹੜੇ ਰੋਟੀ ਖਾਣ ਉਹਨੂੰ ਕਿਆ ਕਹਿੰਦੇ ਹੁੰਦੇ ਕੁੱਪ ਵਗੈਰਾ ਬੰਨਣ ਨੂੰ, ਇਸ ਕਰਕੇ ਫਿਰ ਪ੍ਰਸ਼ਾਦਾ ਬਣਦਾ ਸੀ ਉਹਨਾਂ ਦਾ।
ਕੁੱਪ ਬੰਨਦੇ ਸੀਗੇ। ਹਾਂਜੀ, ਰੋਟੀ ਰੋਟੀ ਬਣਦੀ ਨੀ, ਪੰਜ ਭਈਆ ਲੱਗੇ ਨੇ।
ਤੇ ਹੁਣ ਚਲੋ ਸ਼ਾਮ ਦਾ ਹੁਣ ਆਪਾਂ ਟਾਈਮ ਬਣਾ ਲਈਏ, ਮੈਂ ਕਿਹਾ ਵੀ ਚਲੋ ਖਰਾਬ ਵੀ ਹੁੰਦੇ ਆ ਉਹ,
ਸਰਦਾ ਬਣਦਾ ਤਾਂ ਨਾਲੇ ਥੋੜੀ ਸਬਜ਼ੀ ਆ, ਫਿਰ ਸਰਦਾ ਨਹੀਂ ਹੈਗਾ ਸਾਰਿਆਂ ਦਾ।
ਸਰਦਾ ਨੀ। ਹਾਂ,
ਸੁੱਕੀ ਸਬਜ਼ੀ ਆ ਥੋੜੀ, ਨਾਲ ਸਰਦਾ ਨੀ।
ਸੁੱਕੀ ਸਬਜ਼ੀ ਦਾ ਸਰਦਾ ਨਹੀਂ ਨਾ ਸਾਰਿਆਂ ਦਾ ਫਿਰ।
ਹੂੰ।
ਐਂ ਵੀ
ਹੁਣ ਜੇ ਕੱਲ ਨੂੰ ਉਹ ਪ੍ਰਸ਼ਾਦਾ ਛਕਣਗੇ ਤਾਂ ਉਹਨਾਂ ਜੋਗੀ ਸਬਜ਼ੀ ਪਈ ਆ।
ਹੂੰ। ਜਿਵੇਂ ਦਾਲ ਵਗੈਰਾ, ਤਰੀ ਵਾਲੀ ਸਬਜ਼ੀ ਬਣਾ ਲਵੇ ਕੋਈ।
ਫੜ ਸਾਈਡ ਵੱਲ ਕੱਢ
ਹੂੰ।
ਤੇ ਆਪਣਾ ਆ ਵੀ ਹੋ ਗਿਆ ਜੀ। ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਅਸੀਂ ਪਿਆਜ਼। ਇੱਕ ਪਿਆਜ਼ ਸਿੱਧੇ ਨਹੀਂ ਹੋਇਆ ਵਾ ਵਿਚਾਰਾ,
ਆਹ ਕਰਦ ਰੱਖੀ ਆ ਤੇਰੇ ਕੋਲ?
ਆ ਪਈ ਕਰ
ਕੋਈ ਨੀ ਕੋਈ
ਨਾ, ਹੈਗੀ ਆ ਜੈਸਮੀਨ ਕੋਲ। ਆਹ ਟਮਾਟਰਾਂ ਵਾਲੀ ਚ ਪਈ ਆ।
ਰਲਾਵਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ ਤੇ ਛੇਤੀ ਛੇਤੀ ਇਹ ਭੁੱਜ ਸਕੇ, ਇਸ ਕਰਕੇ ਨੂਣ।
ਬਸ ਬਸ ਜੈਸਮੀਨ, ਜ਼ਿਆਦਾ ਹੋ ਜਾਣਾ, ਜ਼ਿਆਦਾ ਹੋ ਜਾਣਾ ਤਾਂ ਉਹ ਭੁੰਨ ਕੇ ਥੋੜੇ ਹੋ ਜਾਣਾ, ਕਿਉਂਕਿ ਉਹ ਆ ਨਾ ਬੈਂਗਣ ਥੋੜੇ ਹੋ ਜਾਣੇ ਆ ਉਹ ਕਰਕੇ।
ਨਹੀਂ ਹੋਣਾ ਜੀ, ਨਹੀਂ ਹੋਣਾ, ਟੈਨਸ਼ਨ ਨਾ।
ਡੈਡੀ ਦਾ ਤਾਂ ਬੀਪੀ ਵੀ ਵੱਧ ਜਾਂਦਾ। ਡੈਡੀ ਜੀ, ਗੋਲੀ ਲੈ ਲਈ ਬੀਪੀ ਦੀ ਅੱਜ? ਡੈਡੀ ਨੇ ਅੱਜ ਸਾਡੇ ਨੇ ਬੀਪੀ ਦੀ ਗੋਲੀ ਨਹੀਂ ਲਈ।
ਪਤਾ ਨਹੀਂ ਕਾਹਤੇ ਨਹੀਂ ਲੈਂਦੇ ਪਾਪਾ ਜੀ ਗੋਲੀ। ਪਾਪਾ ਜੀ ਕਹਿੰਦੇ ਜਦ ਤੱਕ ਮੈਨੂੰ ਹੱਥ ਨਹੀਂ ਲੱਗਦੇ ਮੈਂ ਲੈਣੀ ਨੀ ਕੋਈ ਵੀ ਚੀਜ਼।
ਹੋਰ
ਹੋਰ ਕਿਆ।
ਜਾਨੋ ਆਪਣਾ
ਵੈਸੇ ਹਾਲ ਮੇਰਾ ਵੀ ਇਹੀ ਆ, ਮੈਂ ਨਾ ਬਿਮਾਰ ਹੁੰਨੀ ਆ, ਦੋ ਖੁਰਾਕਾਂ ਨਾਲ ਮੈਂ ਠੀਕ ਹੋ ਜਾਂਦੀ ਆ।
ਆਇਓ।
ਤਿੰਨ ਹੀ ਲਿਆਂਦੀ ਆ, ਤਿੰਨ ਚਾਰ ਲਿਆਂਦੀ ਆ, ਦੋ ਨਾਲ ਠੀਕ ਹੋ ਜਾਂਦੀ ਆ ਬਸ, ਬਾਕੀ ਸਿੱਟ ਦੇਣੀ ਆ, ਖਾਣੀਆਂ ਨਹੀਂ।
ਨਾ ਮੇਰੀਆਂ
ਦਵਾਈ ਖਾਣ ਨੂੰ ਕਿੱਦਾਂ ਦਿਲ ਕਰਦਾ, ਇੱਕ ਮਜਬੂਰੀ ਸੀ, ਜ਼ਿਆਦਾ ਹੀ ਸਰੀਰ ਕੰਮ ਛੱਡ ਜਾਂਦਾ ਫੇਰ ਹੀ ਖਾਂਦੀ ਮੈਂ।
ਉਧਰ ਦੇਖ ਲੈ।
ਅਰੇ ਦਾਦੀ ਪੋਤਰੀ ਦਾ ਪਿਆਰ।
ਲਾ ਦੇ ਮੇਰੇ ਐਨਕਾਂ ਲਾ ਦੇ, ਮੇਰੇ ਲਾ ਦੇ। ਆ ਦੇਖ ਲੈ, ਆ ਦੇਖ ਲੈ, ਲਾ ਕੇ।
ਲਾ ਦੇ ਪੁੱਤ, ਦਾਦੀ ਦੇ ਐਨਕਾਂ ਲਾ ਦੇ।
ਇਹ ਲਾ, ਲਾ, ਮੇਰੇ ਲਾ ਦੇ ਪੁੱਤ, ਮੇਰੇ ਲਾਈ ਨਾ। ਇਹ ਇਧਰ ਮੂੰਹ ਤੇ ਲਾ।
ਅੰਮੀ, ਧਿਆਨ ਨਾਲ, ਕਿਤੇ ਅੱਖ 'ਚ ਵੀ ਨਾ ਮਾਰ ਦੇ।
ਓਏ
ਲੈ ਕਿਆ ਕਰਦੀ ਆ।
ਮੇਰਾ ਬੱਚਾ ਹੈ, ਮੇਰਾ ਬੱਚਾ, ਉਹ ਮੇਰਾ ਬੱਚਾ ਹੈ, ਮੇਰਾ ਬੱਚਾ ਹੈ।
ਬਸ ਹੁਣ ਮੰਮੀ ਦੀ ਐਨਕਾਂ ਨਾਲ ਖੇਲ ਮਿਲ ਗਈ ਇਹਨੂੰ।
ਆ ਦੇਖ ਤਾਂ ਸਹੀ ਲਾ।
ਹਾਂ। ਮੈਂ ਐਨਕਾਂ।
ਸਤਿ ਸ਼੍ਰੀ ਅਕਾਲ ਤਾਂ ਪਾਈ ਦੀ ਪੁੱਤ, ਸਤਿ ਸ਼੍ਰੀ ਅਕਾਲ ਤਾਂ ਪਾ ਦੇ। ਸਤਿ ਸ਼੍ਰੀ ਅਕਾਲ ਪਾਓ ਪਹਿਲਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਕਰ ਦੇ ਪੁੱਤ।
ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ। ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਹਦੇ।
ਭੱਠੀ ਤੇ।
ਤੇ ਇੱਧਰ ਮੈਂ ਲੱਗੀ ਵੀ ਆ ਜੀ ਆਪਣੇ ਟਮਾਟਰਾਂ ਨੂੰ ਕੱਟਣ, ਕਿਉਂਕਿ ਖਟਿਆਸ ਵਾਲੇ ਇਹ ਬਹੁਤ ਸਵਾਦ ਲੱਗਦੇ ਆ।
ਦੇਖੀ ਇੱਧਰ।
ਤੇ ਦੋ ਟਾਈਮ ਹੋ ਰਹੇ ਆ। ਇੱਧਰ ਮਹਾਰਾਜ ਚੱਲ ਰਿਹਾ ਜੀ ਨਾਲ ਦੇ ਨਾਲ, ਬਾਣੀ ਪੜ੍ਹ ਹੋ ਰਹੀ ਆ।
ਓਏ ਮੈਨੂੰ ਦੇ ਇਹ ਦਿਖਦਾ ਨਹੀਂ ਹੈਗਾ, ਦਿਖਦਾ ਨਹੀਂ ਹੈਗਾ।
ਜਿੰਨੇ ਮੇਰੇ ਵੀਡੀਓ ਦੇਖਣ ਵਾਲੇ, ਜਿਨ੍ਹਾਂ ਦੇ ਵੀ ਕੰਨ ਦੇ ਵਿੱਚ ਬਾਣੀ ਪੈਂਦੀ ਹੈ ਜੀ ਭਾਈ, ਸਭ ਦਾ ਭਲਾ ਹੋਵੇ।
ਉਹ ਮੰਮਾ ਕਹਿੰਦੀ ਦਿਖਦਾ ਦੇ ਦੇ ਮੇਰੀਆਂ ਐਨਕਾਂ ਟੁੱਟ ਗਈਆਂ।
ਹੋਰ ਕਿਆ ਜੀ। ਮੱਛਰ ਹੋ ਗਿਆ ਬਾਹਰ।
ਹੋ ਜਾ ਭਾਈ ਹੁਣ।
ਤੇਰੀਆਂ ਥੋੜੋ ਐਨਕਾਂ ਇਹ ਮੇਰੀਆਂ ਇਹ।
ਮੋਟਾ ਮੋਟਾ ਮੱਛਰ ਅੱਜ। ਮੱਛਰ ਨਹੀਂ ਹੈ ਬਾਹਰ ਹਨਾ?
ਹੈਂ?
ਮੱਛਰ ਅੱਜ ਬਾਹਰ।
ਉਧਰ ਦੇਖੀ ਗਲ ਚ ਤਾਂ
ਹੋਰ ਪੁੱਠੇ ਕੰਮ ਆ ਇਹਦੇ।
ਸਟੈਲੋ, ਇਹ ਸਾਡੀ ਸਟੈਲੋ ਆ।
ਲੈ
ਮੂੰਹ ਤਾਂ ਦੇਖ ਕਿੱਥੇ ਕੁ ਗਿਆ।
ਮਾਨੀ ਮੈਨੀ।
ਦੇ ਦੇ ਪੁੱਤ ਮੇਰੀਆਂ ਐਨਕਾਂ ਦੇ।
ਪੁੱਤ, ਤੂੰ ਕਿੱਡੀ ਬੜੀ ਹੋ ਗਈ? ਤੂੰ ਕਿਹਦੀ ਕੁੜੀ ਆ ਪੁੱਤ?
ਬਾਂਦੀ ਜੀ ਜਿਹੜੇ ਕਰ ਦਿੰਦੀ।
ਹੈ ਖੁਸ਼ ਹੋ ਜਾਂਦੀ ਆ ਨਾ ਪਾਪਾ ਦਾ ਨਾਮ ਲੈ ਕੇ।
ਕਿਹਦੀ ਕੁੜੀ ਆ ਤੂੰ? ਕੁੜੀ ਕਿਹਦੀ ਆ?
ਲੈ
ਤੇ ਕਿਹਦੀ ਕੁੜੀ ਦੱਸ
ਬਹੁਤ ਖੁਸ਼ ਹੁੰਦੀ ਪਾਪਾ ਦਾ ਨਾਮ ਲੈ ਕੇ।
ਹੈ? ਜੱਗੀ ਦੀ।
ਹਾਂ, ਮੈਂ ਜਦ ਕਹਿੰਦੀ ਹੁੰਦੀ ਕਹਿ ਨਾ, ਮੈਂ ਤਾਂ ਕੱਲੇ ਉਹਦੀ ਕੁੜੀ ਆ, ਦੂਜਾ ਨਾਮ ਨਹੀਂ ਲੈਣਾ। ਹੁਣ ਕਹਿਣ ਲੱਗ ਪਈ ਆਪਣੀ ਮਰਜ਼ੀ ਨਾਲ।
ਕਹਿ ਨਾ ਇਹਨੂੰ ਨਾ ਮੈਂ ਲੈ ਕਰੂਗੀ ਇਹ ਦੀਦੀ।
ਨਹੀਂ, ਐ ਕਹੇ ਤੇ ਜੇ ਪੁੱਛੋ ਕਿਹਦੀ ਕੁੜੀ ਆ, ਫੇਰ ਕਹਿੰਦੀ ਆ। ਉਹ ਤਾਂ ਪਾਪਾ ਜੀ ਕਹਿੰਦੀ ਆ,
ਫੇਰ ਕਹਿੰਦੀ ਆ ਉਹ ਥੋੜੋ।
ਹਾਂ
ਉਹ ਤਾਂ ਪਾਪਾ ਹੀ ਕਹਿੰਦੀ ਆ।
ਅੱਛਾ ਤੂੰ ਤੂੰ ਪੁੱਤ ਕਿਹਦਾ ਹੈ?
ਤਾਂ ਮੰਮੀ ਜੀ ਨੇ ਸਿਖਾਇਆ ਵੀ ਜੇ ਤੈਨੂੰ ਕੋਈ ਪੁੱਛੇ ਤੂੰ ਕਿਹਦੀ ਕੁੜੀ ਆ, ਫਿਰ ਤਾਂ ਕਹਿਣਾ।
ਹੋਰ ਬੰਟੀ ਦੀ। ਅੱਛਾ, ਐਂ ਦੱਸ, ਸੋਹਣਾ ਪੁੱਤ ਕਿਹਦਾ ਹੈ?
ਤੂੰ ਸੋਹਣਾ ਪੁੱਤ ਕਿਹਦਾ ਏ?
ਤੂੰ ਸੋਹਣਾ ਪੁੱਤ ਕਿਹਦਾ ਏ?
ਬੰਟੀ ਜੀ ਕਹਿੰਦੀ ਆ, ਕੱਲਾ ਵੀ ਨਹੀਂ ਕਹਿੰਦੀ।
ਪਾਪਾ ਜੀ, ਪਾਪਾ ਜੀ ਦਾ ਸੋਹਣਾ ਪੁੱਤ ਹਨਾ? ਹਾਂ, ਪਾਪਾ ਜੀ ਦਾ।
ਆਦੀ ਖੁਸ਼ਬੂ
ਲਿਓ।
ਕੜਾਹੀ ਹੈ।
ਹੋ ਜਾ ਭਾਈ, ਛੇਤੀ ਛੇਤੀ, ਮੇਨ ਆਹੀ ਆ। ਥੋੜੀ ਜਿਹੀ ਹੋਰ ਤੇਜ਼ ਕਰ ਦਾਂਗੇ।
ਲਿਓ ਜੀ।
ਫਿਰ ਜ਼ਿਆਦਾ ਨਾ ਹੇਠਾਂ ਲੱਗ ਜਾਣ,
ਨਾ ਨਾ,
ਫਿਰ ਆਹ ਕੜਾਹੀ ਲੱਥਣ ਸੜਦੀ ਜਾਂਦੀ ਨਾ ਸਾਡਾ, ਤਾਂ ਹੌਲੀ ਹੌਲੀ ਠੀਕ ਰਹੂਗਾ।
ਆੜੀ ਮਾਮੂ
ਐਸੇ ਨਹੀਂ ਲੱਗਦਾ, don't worry.
Jasmine, ਤੂੰ ਥਾਲੀ ਮੁੰਦੀ ਮਾਰ ਦੇ ਪੁੱਤ।
ਇਹਦੇ ਤੇ ਹੈ ਨਹੀਂ ਕੋਈ।
ਹਾਂ, ਕੱਢ।
ਕਿਆ ਉਹ ਪਿਆਜ਼ ਤਾਂ ਕੱਟ ਕੇ ਪਾਇਆ ਨਹੀਂ ਫਿਰ।
ਕੋਈ ਨਹੀਂ।
ਪੁੱਤ ਬਹਿ ਜਾ, ਪੁੱਤ ਬਹਿ ਜਾ।
ਕਿਆ ਕਰਦੀ? ਓਟੀ ਨਹੀਂ ਹੈਗੀ ਇਹ।
ਤੇ ਰੋਟੀ ਨਹੀਂ ਹੈਗੀ ਪੁੱਤ, ਮੈਂ ਖੋਲ
ਮੈਂ ਕਿਹਾ ਜੀ ਖੁਸ਼ਬੂ ਨਹੀਂ ਆਉਂਦੀ ਕਾਸੇ ਦੀ, ਹਲੇ ਤਾਂ ਪਿਆਜ਼ ਭੁੰਨਦੀ ਆ। ਹੈ ਖੁਸ਼ਬੂ ਨਹੀਂ ਆਉਂਦੀ ਕਾਸੇ ਦੀ, ਹਲੇ ਤਾਂ ਪਿਆਜ਼ ਭੁੰਨਦੀ
ਕੱਲੇ ਪਿਆਜ਼ ਭੁੰਨਦੀ ਆ ਕਹਿੰਦੇ।
ਖੁਸ਼ਬੂ ਤਾਂ ਆਉਂਦੀ ਆ ਪਿਆਜ਼ਾਂ ਦੀ।
ਜਿੰਦੇ। ਆ ਥਾਲੀ, ਥਾਲੀ ਨਹੀਂ ਵਿਹਲੀ ਕਰ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ। ਮੜੇ ਜੀ ਮੈਂ ਸੰਤ
ਉਹ ਥਾਲੀ ਵਿਹਲੀ ਕਰਦੇ ਆ, ਪਾ ਦੇ ਮੈਂ
ਅਜੇ ਤਾਂ ਭਾਈ ਸਿਵਲ ਵਰਦੀ 'ਚ ਫਿਰਦੇ ਅਸੀਂ ਤਾਂ ਡੰਗਰਾਂ 'ਚੋਂ ਹਜੇ ਵਿਹਲੇ, ਹਜੇ ਡੰਗਰਾਂ 'ਚੋਂ ਵਿਹਲੇ ਹੋਏ।
ਹਾਂ, ਮੈਂ ਸਾਲ ਹੀ ਵਰਦੀ ਆਏ।
ਅੱਜ ਇੱਕ ਹੋਰ ਖੁਸ਼ਖਬਰੀ ਆਈ ਸਾਡੇ ਘਰ 'ਚ। ਮੇਰੇ ਵੱਲ ਕੈਮਰਾ ਕਰੋ, ਦੱਸਾਂ ਦੀਦੀ, ਪਤਾ ਦੱਸਾਂ ਕਾਹਦੀ ਦੀਦੀ?
ਹਾਂ,
ਹਾਂ,
ਤੂੜੀ ਪਰ ਤਰਪਾਲ ਪੈ ਗਈ, ਹੁਣ ਤੂੜੀ ਉੜ ਕੇ ਨਹੀਂ ਆਊਗੀ।
ਨਾ ਹੁਣ ਸਾਰੀ ਢੱਕ ਹੋ ਗਈ ਤੁਹਾਡੀ ਭਾਜੀ।
ਢਾਕ ਹੋ ਗਈ। ਉਹ ਰੱਸੀ ਲੈ ਕੇ ਆਉਣੀ ਉਹਦੇ ਪਰ ਚੰਗੀ ਤਰ੍ਹਾਂ ਰੱਸੀ ਘੁਮਾਉਂਗੇ।
ਇੱਕ ਰੱਸੀ ਪਈ ਤਾਂ ਹੈਗੀ 5 ਕੁਇੰਟਲ ਵਾਲੀ ਢੋਲ ਤੇ।
ਉਹ ਪਾਤੀ, ਸਾਰੀ ਪਾਤੀ, ਉਹ ਫੇਰ ਵੀ ਘਟ ਗਈ ਥੋੜੀ।
ਨਹੀਂ, ਜਿਹੜੀ ਲਾਲ ਜੀ ਰੱਸੀ ਆ ਪਿੱਛੇ ਤੇ,
ਲਾਲ ਜੀ ਕਿਹੜੀ ਰੱਸੀ?
ਮੋਟੀ ਰੱਸੀ।
ਜਿਆਦੀ ਮੋਟੀ ਨਹੀਂ ਹੈਗੀ ਉਹ, ਐਡੀ ਕੀ ਆ, ਜਿੱਦਾਂ ਤੁਸੀਂ ਕਾਲੀ ਰੱਸੀ ਨਹੀਂ ਖੜੀ ਉਹੀ ਆ ਉਹ।
ਉਹ ਤਾਂ ਮੂਰਤੀਆਂ ਬਣਾਉਣੇ ਨੂੰ ਲਿਆਂਦੀ ਵੀ ਰੱਸੀ।
ਉਹ ਮੰਜੇ ਬੁਣਨੇ ਵਾਲੀ ਆ।
ਨਹੀਂ, ਮੂਰਕੀਆਂ ਵਾਲੀ ਆ ਉਹ।
ਨਾ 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 ਨਾ, ਜਿਹੜਾ ਲਿਫਾਫੇ 'ਚ ਪਈ ਜਿਹੜੀ,
ਮੰਜੇ ਹੀ ਥੋੜੋ ਆ।
ਹਾਂਜੀ ਹਾਂਜੀ।
ਉਹ ਤਾਂ ਮੂਰਤੀਆਂ ਬਣਾਉਣੇ ਨੂੰ ਆ ਰੱਸੀ। ਇਹਨੂੰ ਤਾਂ
ਅੱਛਾ,
ਦੀਦੀ, ਮੰਮੀ ਮੂਰਤੀਆਂ ਕਿਆ?
ਐਡੀ ਮੋਟੀ ਦੀ ਕਿਆ ਲੋੜ ਆ, ਇਹਨੂੰ ਤਾਂ ਪਤਲੀ ਕਰ।
ਮੂਰਕੀਆਂ
ਅੱਛਾ ਮੁਰਕੀਆਂ,
ਮੂਰਤੀਆਂ,
ਨੱਥ ਪਾਉਂਦੇ ਜਿਹੜੀ ਮੈਂ ਸਾਨੂੰ।
ਅੱਛਾ ਅੱਛਾ ਅੱਛਾ, ਮੈਂ ਕਿਤੇ ਕਹੀ,
ਕਿਆ ਕਿੱਥੇ ਜਾਣਾ?
ਮੂਰਤੀ ਹੁੰਦੀ ਜਿਹੜੀ ਮੂਰਤੀ ਪੈਂਦੀ।
ਮੈਂ ਕਹੀ ਮੂਰਤੀਆਂ।
ਆ ਦੇਖੀ ਇੱਧਰ, ਕਿੱਥੇ ਜਾਣਾ?
ਕਿਆ ਕਰ,
ਇਹਨੂੰ ਵੀ ਲੈ ਕੇ ਲੈ ਚਲੋ ਚਲੋ।
ਕਿੱਥੇ ਜਾਣਾ ਹੈ?
ਆ ਦੇਖੀ, ਚੱਲ, ਕਿੱਥੇ ਜਾਣਾ?
ਥਾਲ ਦੀ
ਚੱਲੋ ਚੱਲੋ।
ਆ ਲਿਆਇਓ ਜੀ ਥਾਲ, ਵਿਹਲਾ ਕਰਕੇ ਮਾੜਾ ਜਿਹਾ।
ਜਾਂਦਾ ਵਾ।
ਚੱਲੀ ਅੰਦਰ ਨੂੰ ਗਈ।
ਬਹੁਤ ਲੜਾਈ ਨੇ ਤੋਤਾ ਤੋਤਾ।
ਬੜਾ ਸੋਹਣਾ ਕਹਿੰਦੀ। ਮੈਂ ਇਹਦੇ ਨਾਲ ਵੌਇਸ ਰਿਕਾਰਡਿੰਗ ਕੀਤੀ ਹੈ ਜੀ ਦੀਦੀ ਕੇ ਘਰ। ਮੈਂ ਤੋਤਾ, ਮੈਂ ਤੋਤਾ।
ਉਹ ਲਾਉਣਾ ਇਹਨਾਂ
ਮੈਂ ਕੀਤੀ ਸੀਗੀ ਨੂਰ ਦੇ ਪਾਪਾ ਨੂੰ ਸੈਂਡ, ਉਹ ਦੀਦੀ ਨੇ ਨਾਂ ਹੀ ਏਦਾਂ ਦਾ ਲਿਖਿਆ, ਮੈਨੂੰ ਹੀ ਸੈਂਡ ਹੋਈ ਗਈ।
ਉਹ ਆ, ਚੱਲ।
ਤੁਸੀਂ ਕਰ ਦੇਣੀ ਸੀ ਫਿਰ ਆਪਣੇ ਫੋਨ 'ਚੋਂ ਭਾਜੀ ਨੂੰ ਸੈਂਡ।
ਉਹਦੇ ਫੋਨ ਮੰਗਦੇ।
ਕਿੱਥੇ ਲਾਉਣਾ ਤੋਤਾ?
ਫਿਰ ਮੈਂ ਕਦੀ ਇੰਦਰ ਭਾਜੀ ਨੂੰ ਰਾਤ ਸੁਣਾਈ ਮੈਂ, ਬੜਾ ਸੋਹਣਾ ਕਰਦੀ, ਮੈਂ ਤੋਤਾ, ਮੈਂ ਤੋਤਾ।
Thank you ਜੀ।
ਢੱਕ ਦਈਏ ਵਿਚਾਰੇ ਨੂੰ। ਮੇਰੀ ਗੱਲ ਸਹੀ ਆ, ਮੱਛਰ ਮੁੱਛਰ ਨਾ ਪੈ ਜਾਵੇ।
ਨਹੀਂ ਤਾਂ ਹੱਡੀਆਂ ਬਿਨਾਂ ਹੱਡੀਆਂ ਤੋਂ ਮੱਛਰ।
ਚੱਲ ਜੀ, ਲੈ ਹੋ ਗਿਆ ਆਹ। ਹੁਣ ਇਹਦੇ ਵਿੱਚ ਪਾਵਾਂਗੇ ਜੀ ਅਸੀਂ, ਵਾਹਿਗੁਰੂ ਘੱਟ ਹੋ ਜਾ, ਹਲਦੀ, ਥੋੜੀ ਸੀ ਰੈੱਡ ਚਿਲੀ,
ਹਲਦੀ ਮੈਂ ਕਹਿੰਦੀ ਥੋੜੀ ਜਿਹੀ ਹੋਰ ਪਾ ਲਾ।
ਥੋੜੀ ਸਾ ਧਨੀਆ ਪਾਊਡਰ,
ਗਰਮ ਮਸਾਲਾ ਆਪਾਂ ਸਾਰਾ ਕੁਝ ਮਿਕਸ ਕਰਕੇ ਬਣਾਇਆ ਨਾ, ਜੀਰਾ, ਕਾਲੀ ਮਿਰਚ ਐਂਡ ਧਨੀਆ,
ਸਭ ਕੁਝ ਕਰਤਾ ਮੰਮੀ, ਥੋੜਾ ਸਾ ਮੀਟ ਮਸਾਲਾ, ਥੋੜਾ ਸਾ ਰਾਜਮਾ ਮਸਾਲਾ,
ਥੋੜਾ ਸਾ ਰਾਜਮਾ ਮਸਾਲਾ,
ਉਰੇ ਨਹੀਂ ਪੁੱਤ, ਉੱਥੇ ਬੈਠ।
ਥੋੜਾ ਸਾ ਕਿਚਨ ਕਿੰਗ ਮਸਾਲਾ।
ਕਿਚਨ ਕਿੰਗ ਮਸਾਲਾ ਵਿਚਾਰਾ
ਅੱਧ ਮਰਿਆ ਪਿਆ ਖੋਲਣੇ ਵਾਲਾ।
ਹਲੇ ਖੋਲਣਾ।
ਇਹ ਚ ਟਮਾਟਰ, ਅਦਰਕ, ਹਰੀਆਂ ਮਿਰਚਾਂ ਪਾਈਆਂ ਜੀ।
ਉਹ ਪਾਉਣੀ ਆ ਮੈਂ। ਪਹਿਲਾਂ ਟਮਾਟਰ ਕਿੱਥੇ ਗਏ ਭਲਾ?
ਆ ਜਾ।
ਹਾਂ, ਪਰ ਟਮਾਟਰ ਕਿੱਥੇ ਗਏ ਭਲਾ?
ਉਹ ਪਏ। ਚਲੋ ਕੱਲੇ ਇਹਨਾਂ ਨੂੰ ਭੁੰਨ। ਉਹ ਟਮਾਟਰ ਬੜਾ ਪੀਸ ਰਹਿ ਗਿਆ ਇੱਕ ਕਿ ਨਹੀਂ?
ਕਿਆ ਲੈਣਾ ਹੈ?
ਇਹਨਾਂ ਨੂੰ ਹੁਣ ਇਹ ਪਾਣੀ ਛੱਡ ਦੇਣਗੇ।
ਆਈ ਦੇਖਣੇ।
ਹੁਣ ਆਪਾਂ ਖੋਲਾਂਗੇ ਐਨ।
ਓ ਓ
ਕੱਲ ਨੂੰ ਆਪਣਾ ਪੀਣਾ ਧਰ ਹੋਣਾ ਆਟਾ। ਮੈਂ ਤਾਂ ਆਖਣ ਨਹੀਂ ਹੁਣੇ ਕੱਢ ਲੈਣੇ ਆ ਤੇ ਉਹ ਮੁੜ ਕੇ ਹਨੇਰਾ ਜਿਹਾ ਹੋ ਗਿਆ, ਹੁਣ ਸਵੇਰੇ ਕੱਢ ਹੋਣਾ।
ਉਹ ਇਹਦੇ ਉੱਪਰ ਬੈਠ ਕੇ ਮੱਛਰ ਲੜ ਜਾਣਾ।
ਪੀਣਾ ਧਰ ਹੋਣਾ ਨਾਲੇ ਸਰੋਂ ਧਰ ਧਰ ਹੋਣੀ ਆ ਕਹਿੰਦੀ ਆ, ਸਰੋਂ
ਪੂਰੇ ਬੈਠ ਲੈ ਇਹਦੇ
ਚਲੋ
ਭੇਜ ਹੋਣੀ ਤੇਲ ਕੱਢਣੇ, ਤੇਲ ਤਾਂ ਮੁੱਕ ਚੱਲਿਆ ਆਪਣਾ। ਉਹ ਭਾਜੀ
ਤਾਂ ਹੀ ਤਾਂ ਦੋ ਤਿੰਨ ਵਾਰ ਤਾਂ ਰਵਿੰਦਰ ਨੂੰ ਕਹਿ ਲਿਆ ਮੈਂ, ਹੋਰੇ ਪਾਸੇ ਉਲਝੇ ਪਏ ਆ। ਉਹ ਕੱਲ੍ਹ ਨੂੰ ਫੇਰ ਕਹੂਗੀ।
ਨਹੀਂ, ਮੈਂ ਭਾਜੀ ਨੂੰ ਕਹਿੰਦੀ ਇੱਕ ਦਿਨ, ਭਾਜੀ ਕਹਿੰਦਾ ਕੋਈ ਨਾ ਮੈਂ ਆਪੇ ਥੋੜੀ ਦੇਰ ਤੱਕ ਲੈ ਜਾਊਂਗਾ।
ਫਿਰ ਆ ਤਾਂ ਮੰਮਾ ਨੇ ਫੋਨ।
ਫਿਰ ਥੋੜੀ ਦੇਰ ਆਈਓ ਨਹੀਂ ਉਹ, ਅਜੇ ਅੱਜ ਤੱਕ ਨਹੀਂ ਆਈ ਆ, ਕਿੰਨੇ ਦਿਨ ਹੋ ਗਏ।
ਉਹੀ ਤਾਂ ਤੁਹਾਨੂੰ ਕਹਿਣੀ ਆ।
ਆ ਦੂਜੀ ਤਰ੍ਹਾਂ ਤੇਰੇ ਉੱਪਰ ਗਿਰ ਜਾਣਾ, ਘੁਮਾ ਕੇ ਨਾ ਉਹਦੇ ਨਾਲ ਕਰ ਲਾ, ਇਹਦੇ ਉਹ ਕਰਦ ਨਾਲ ਉਹ ਕਰਦੇ, ਫਿਰ ਤੇਰੇ ਉੱਪਰ ਨੂੰ ਗਿਰਦਾ ਇਹ। ਹੈ ਨਾ, ਹੱਥ 'ਚ ਮਿਰਚਾਂ ਲੱਗੀ ਜਾਣੀਆਂ, ਫਿਰ ਸਾੜ ਪਈ ਜਾਣਾ ਹੱਥਾਂ ਤੇ।
ਆਹ
ਹਾਂ ਏਦਾਂ ਅਸਲ ਮੈਂ ਘੁਮਾਈ ਜਾ
ਮੋਬਾਈਲ ਕਿੱਥੇ ਗਈ ਸੀ?
ਲੈ।
ਚਲੋ ਜੀ, ਹੁਣ ਮਾੜਾ ਜਿਹਾ ਹੋ ਲੈਣ ਦੋ, ਫਿਰ ਮਿਲਦੇ ਆਪਾਂ। ਓਹੋ, ਹੋ ਗਿਆ ਜੀ ਸਾਡਾ ਆਹ ਚੰਗੀ ਤਰ੍ਹਾਂ ਐਨ ਜਿਹੜਾ ਕਹਿ ਦਈਏ ਜੀ ਆਪਾਂ ਭੁੱਜ ਗਿਆ ਸਾਡਾ ਮਸਾਲਾ। ਤੇ ਹੁਣ ਸਭ ਨਾਲੋਂ ਲਾਸਟ ਦੇ ਵਿੱਚ ਪਾਵਾਂਗੇ ਜੀ ਆਪਾਂ ਜਿਹੜਾ ਬੈਂਗਣਾਂ ਨੂੰ ਕੀਤਾ ਸੀ।
ਬੰਦ ਹੋ ਗਿਆ ਪੁੱਤ, ਮੈਂ ਬੰਦ ਕਰਤਾ।
ਹੁਣ ਇਹਨੂੰ ਰਲਾਵਾਂਗੇ ਚੰਗੀ ਤਰ੍ਹਾਂ।
ਲਸਣ ਪਾ ਕੇ ਰੱਖਿਆ ਵਾ ਇਹਦਾ ਬੜੇ ਬੜੇ ਚੌਲ ਲੈਣੇ ਹੋਣੇ ਆ।
ਉਹ ਕਰ ਜਾ ਮਾਂ ਨੂੰ।
ਦਾਦੀ ਪਤਰੀ ਮਾਣੋ ਤੇ ਲੜਨ ਲੱਗੀਆਂ ਵੀ।
ਇਹਨੂੰ ਮਿੱਠੀ ਗੈਸ ਤੇ 5 ਮਿੰਟ ਲਈ ਆਪਾਂ ਪਕਾਵਾਂਗੇ। ਵੈਸੇ ਤਾਂ ਸਾਰਾ ਕੁਝ ਤੁਹਾਡੇ ਸਾਹਮਣੇ ਬਣਿਆ ਹੋਇਆ ਹੀ ਆ, ਬਸ ਵਿੱਚ ਰਚਣ ਦੇਵਾਂਗੇ ਜਿੱਦਾਂ ਵੀ ਆਪਾਂ ਤੁਹਾਨੂੰ ਮੈਂ ਦੱਸ ਰਹੀ ਆ।
ਬਹਿ ਜਾ ਗੋਦੀ ਗੋਦੀ।
ਚਲੋ ਜੀ, ਫਿਰ ਹੁਣ ਤੁਹਾਨੂੰ ਟੇਸਟਿੰਗ ਟਾਈਮ ਮਿਲਦਾ।
ਲਓ ਜੀ, ਹੁਣ ਭਾਈ ਪ੍ਰਸ਼ਾਦਾ ਪਾਣੀ ਰੈਡੀ ਹੈ। ਘਰਦਿਆਂ ਨੇ ਸਾਡਿਆਂ ਨੇ ਭਾਈ ਚੈੱਕ ਕਰਕੇ ਹੁਣ ਦੱਸਣਾ ਹੈ ਕਿਵੇਂ ਦਾ ਬਣਿਆ ਵਾ।
ਮੇਨ ਗੱਲ ਤੁਹਾਨੂੰ ਇੱਕ ਗੱਲ ਦੱਸਾਂ,
ਹੈ ਇੱਕ ਗੱਲ ਆਉਂ, ਕਲਰ ਕੁਲਰ ਬਾਈ ਬਹੁਤ ਵਧੀਆ ਬਣਿਆ ਵਾ ਹੈਗਾ।
ਇੱਕ ਗੱਲ ਕਹਾਂ ਤੁਹਾਨੂੰ, ਜੇ ਕੋਈ ਵੀ ਡਿਸ਼ ਆਪਾਂ ਬਣਾਉਂਦੇ ਆ, ਨੂਰ ਨੇ ਖਾ ਲਈ ਤਾਂ ਸਕਸੈਸ ਆ, ਕਿਉਂਕਿ ਨਿਆਣਾ ਸਵਾਦ ਨਾਲ ਚਾਅ ਨਾਲ ਖਾਂਦਾ।
ਹੂੰ ਹੂੰ ਹਾਂ, ਇਹ ਤਾਂ ਹਾਂ, ਬਿਲਕੁਲ ਬਿਲਕੁਲ ਸਹੀ ਗੱਲ।
ਆ ਦੇਖ ਲੈ, ਦਗੜ ਦਗੜ ਚੱਲ ਰਿਹਾ ਅੰਦਰ ਨੂੰ।
ਬਹੁਤ ਵਧੀਆ ਬਣੀ ਵੀ ਹੈ।
ਹੈਂ,
ਜਮੀ ਆ ਨਹੀਂ ਨਹੀਂ,
ਵੈਸੇ ਤਾਂ ਖੁਸ਼ਬੂ ਐਨ ਦੱਸਦੀ ਆ ਮੰਮੀ।
ਹਾਂ, ਨਹੀਂ
ਹੈਂ,
ਬੜੇ ਹੋਏ।
ਖੁਸ਼ਬੂ ਵੀ ਹੈ, ਪਰ ਉਹ ਵੀ ਵਧੀਆ।
ਹਾਂ, ਉਦਾਂ ਵੀ ਵਧੀਆ ਬਣੀ ਵੀ।
ਹਾਂ, ਟੇਸਟੀ ਹੈ, ਮੂੰਹ ਵਿੱਚ ਚੁਰਚਰਾ ਹੈ ਨਾ।
ਹਾਂ
ਤੁਸੀਂ ਵੀ ਕੁਝ ਕਹਿ ਲਓ।
ਹਾਂਜੀ ਪਾਪਾ ਜੀ।
ਹਾਂ ਜੀ, ਬਹੁਤ ਵਧੀਆ।
ਹੈਂ, ਬਣ ਗਈ ਗੱਲ ਹੈ ਨਾ
ਹਾਂ ਜੀ।
ਨਾ ਦੇਖਦਾ ਨੂਰ ਕਿੱਕਣਾ ਖਾਂਦੀ ਆ।
ਨੂਰੂ?
ਉਹ ਦੇਖੋ ਲੈ,
ਮੈਂ ਦੇਖ ਲੈ।
ਬੜੇ ਬੜੇ ਹੋਈ ਵੀ।
ਇਹ ਚੁਰਚਰੀ ਚੀਜ਼ ਜ਼ਿਆਦਾ ਸਵਾਦ ਨਾਲ ਖਾਂਦੀ ਆ, ਲੱਡੂ ਜਿਹਾ।
ਹੂੰ।
ਹੋਰ।
ਠੀਕ ਹੈ।
ਹਜੇ ਜੇ ਮਿਰਚਾਂ ਮੁਰਚਾਂ ਘੱਟ ਹੋਣ ਮੜੀਆਂ ਜਿਹੀਆਂ, ਫੇਰ ਨਹੀਂ ਖਾਂਦੀ।
ਫੇਰ ਨਹੀਂ ਖਾਂਦੀ।
ਚੁਰਚਰੀ ਚੀਜ਼ ਜ਼ਿਆਦਾ ਸਵਾਦ ਨਾਲ।
ਮਿੱਠਾ ਚੀਜ਼ ਕੋਈ ਨਹੀਂ, ਸਿਰਫ ਇੱਕ ਮਿੱਠਾ ਦੁੱਧ ਪੀਣਾ, ਹੋਰ ਮਿੱਠਾ ਕੁਛ ਨਹੀਂ ਖਾਣਾ ਇਹਨੇ।
ਹਾਂ, ਹੋਰ ਨਹੀਂ ਮਿੱਠਾ ਕੁਝ ਵੀ।
ਮੈਂ ਲੱਗੀ ਮੂੰਹ 'ਚ ਬੁੱਚੀ ਬਣ ਕੇ ਆ ਹੈਗੀ ਹੈ ਮੇਰੇ ਮੂੰਹ 'ਚ।
ਲੈ ਤੂੰ ਬਸ, ਹੁਣ ਮੈਂ ਖਾ ਲਵਾਂ ਦਾਦੀ ਨਾਲ, ਤੂੰ ਬਸ। ਨਹੀਂ ਲੈ ਲੈ, ਕਿਹਦੀ ਦਾਦੀ ਆ ਤੂੰ?
ਨਾ ਕਾ
ਕਿਹਦੀ ਕੁੜੀ ਐ? ਭਾਜੀ ਦਾ ਨਾਮ ਲੈ ਕੇ ਹੱਸ ਰਹੀ ਆ ਬਹੁਤ ਆ।
ਜਦ ਕਹਿੰਦੀ ਨਹੀਂ, ਜੇ ਕਹਿੰਦੀ ਨਾ ਬਾਟੀ 'ਚ ਫਾਸ ਪੈਂਦੀ ਆ।
ਬਹੁਤ ਖੁਸ਼ ਹੁੰਦੀ ਆ ਇਹ।
ਹਾਂ,
ਬਾਟੀ
ਤੇਰੇ ਚਾਚੂ ਦਾ ਨਾਮ ਕੀ ਹੈ?
ਨਾ
ਚਾਚੂ, ਚਾਚੂ
ਚਾਚੂ ਦਾ,
ਚਾਚੂ ਦਾ ਨਾਮ
ਦਾ ਨਾਮ
ਚਾਚੂ ਜੇ ਕੋਈ ਪੁੱਛੂਗਾ ਵੀ ਨੂਰ ਦੇ ਚਾਚੂ ਦਾ ਨਾਮ ਕੀ ਹੈ ਫੇਰ?
ਕਿਆ ਕਹੂੰਗੀ?
ਚਾਚੂ।
ਚਾਚੂ ਬਿੰਦਾ, ਬਿੰਦਾ ਚਾਚੂ ਕਹੇ ਤੇ ਬਿੰਦਾ ਚਾਚੂ
ਮੰਮਾ ਦਾ ਨਾਮ ਕੀ ਹੈ? ਮੰਮਾ ਦਾ ਨਾਮ?
ਲੈ,
ਆ ਬਿੰਦਾ ਕਹਿ ਤੇਰੇ ਕੋਲ।
ਆ ਬਿੰਦੇ
ਉਹ ਵੀ ਹਾਕ ਮਾਰਦੀ ਤੈਨੂੰ ਕਿ ਬਿੰਦੇ
ਚਾਚੂ ਮੂਹਰੇ ਖੜਾ ਏ, ਮੂਹਰੇ ਖੜੇ ਦਾ ਨਾਮ ਥੋੜੀ ਲੈਣਾ।
ਪਰਸੋਂ ਤੁਹਾਨੂੰ ਆਵਾਜ਼ਾਂ ਮਾਰਦੀ ਗਈ ਨੀ ਕਮਰੇ ਨੂੰ, ਬਿੰਨੇ ਬਿੰਨੇ ਕਰਦੀ ਗਈ, ਕਹਿ ਤਾਂ ਹੋਣ ਨਹੀਂ ਦਿਆ।
ਆ ਗਈ ਬਿੰਨੇ ਬਿੰਨੇ ਬੋਲ ਹੁੰਦਾ ਨਹੀਂ।
ਨਹੀਂ
ਬਸ ਕਰ ਹੁਣ ਤੂੰ,
ਕਹੀਂ ਬਿੰਦਾ ਕਹੀਂ ਪੁੱਤ ਬਿੰਦਾ
ਹਾਕ ਮਾਰ ਦੇ ਬਿੰਦੇ ਨੂੰ।
ਵੈਸੇ ਨਾ ਸਾਡੇ ਸਾਰੇ ਨਿਆਣੇ
ਮਨ
ਤਾਂ ਬਿੰਦੇ
ਦੀਦੀ ਕੇ ਹੋਏ ਸਭ ਬਿੰਦੇ ਭਾਜੀ ਤੇ ਜਾਂਦੇ ਆ
ਤਾਂ
ਬਿੰਦੇ
ਸਾਰੇ।
ਬਿੰਦੇ।
ਨਹੀਂ, ਫਿਰ ਨਿਆਣੇ ਨੂੰ ਫਿਰ ਡਰ ਵੀ ਚਾਹੀਦਾ ਕਿਸੇ ਇੱਕ
ਆ ਵੀ ਤਾਂ ਲੱਗੀ ਦੁਬਾਰੇ।
ਇੱਕ
ਦਾ।
ਨਹੀਂ,
ਬੰਦਾ ਥੋੜਾ ਜਿਹਾ ਹਿਟਲਰ ਟਾਈਪ ਚਾਹੀਦਾ, ਇੱਕ ਬੰਦਾ ਠੰਡਾ
ਨਹੀਂ ਵੈਸੇ ਨਾ ਮਤਲਬ ਸਾਰੇ ਨਿਆਣੇ ਹੀ ਆ, ਸਾਰੇ ਨਿਆਣੇ ਡਰਦੇ ਆ। ਮਨਵੀਰ ਆ, ਉਹ ਨਹੀਂ ਡਰੂਗਾ ਜਿਹਨੂੰ ਕਹੂੰ ਤੇਰਾ ਬੰਟੀ ਮਾਮੇ ਨੂੰ ਬੁਲਾਉਣਾ ਨਾ, ਹੱਸੀ ਜਾਣਾ। ਦੇਖੋ ਪਿੰਦੇ ਮਾਮੇ ਨੂੰ ਬੁਲਾਉਣਾ ਜਦੇ ਸਿੱਧਾ ਹੋ ਜਾਂਦਾ।
ਉਹੀ ਆ ਨਾ।
ਉੱਥੇ ਵੀ ਡਰਦਾ, ਆਪਣੇ ਘਰ 'ਚ ਵੀ
ਲੈ ਪੁੱਤ।
ਹੂੰ,
ਡਰਦਾ ਉਹ।
ਹੂੰ ਹੂੰ
ਏਦਾਂ ਹੀ ਆ ਫੇਰ, ਦਬਕਾ
ਮੈਂ
ਪਾਣੀ ਪੀਣਾ ਇਹਨੇ, ਪਾਣੀ ਪੀਣਾ।
ਮਾੜਾ ਜਿਹਾ ਚਾਹੀਦਾ ਪੁੱਤ।
ਇੱਕ ਬੰਦੇ ਦਾ ਡਰ ਚਾਹੀਦਾ, ਇੱਕ ਨਾਲ ਪਿਆਰ ਵੀ ਚਾਹੀਦਾ।
ਉਰੇ ਆ, ਮੈਂ ਪਿਲਾ।
ਠੰਡਾ ਜ਼ਿਆਦਾ।
ਉਹ ਤਾਂ ਭਲਾ ਨਹੀਂ, ਅਸੀਂ ਆਏ ਨਹੀਂ ਹੈਗਾ ਵੀ ਹਾਂ ਦਬਕੀ ਹੋ ਜਾਣਾ ਨਿਆਣੇ ਨੂੰ,
ਆਹ ਗੱਲ।
ਨਹੀਂ, ਉਹ ਵੈਸੇ ਡਰ ਵਾਲੀ ਗੱਲ ਕਰਦੇ ਆ ਵੀ ਜੇ
ਪਿਆਰ ਵੀ। ਹਾਂ ਵੀ ਜਣੀ ਜੇ ਜਿੱਥੇ ਗਲਤੀ ਉੱਥੇ ਨਿਆਣੇ ਨੂੰ ਝਿੜਕੋ ਵੀ।
ਹੌਲੀ ਪੁੱਤ ਹੌਲੀ।
ਹੌਲੀ ਪੁੱਤ, ਹੌਲੀ।
ਹਾਂ,
ਹੌਲੀ ਲੱਡੂ ਹੌਲੀ।
ਬਾਤ।
ਜ਼ਿਆਦਾ ਹੀ ਸਵਾਦ ਲੱਗ ਗਿਆ ਕੁਛ।
ਲੈ ਐ ਤਾਂ ਮੈਨੂੰ ਕਿਆ ਕੱਢਣ ਆਈ ਹੁਣ
ਉਰੇ
ਡਾਇਪਰ ਜੇ ਛੇੜਦੀ ਤੀ,
ਡੈਪਰ ਜਾ। ਬਿੰਦੇ ਨੇ ਅੱਖਾਂ ਹੀ ਕਰਤੀਆਂ ਉੱਥੇ ਫਿਰ।
ਕਿਹਾ ਤਾਂ ਪਿਆਰ ਨਾਲ ਹੀ, ਪਰ ਡਰ ਗਈ।
ਕਹਿੰਦਾ ਰੱਖ ਕੇ, ਕਹਿੰਦਾ ਰੱਖ ਕੇ,
ਪਹਿਲਾਂ ਕੱਢ ਕੇ ਲੈ ਗਈ ਬਾਹਰ ਨੂੰ।
ਕਹਿੰਦਾ ਰੱਖ ਕੇ ਆ।
ਉਰੇ ਪੁੱਤ,
ਜਦ ਰੱਖ ਕੇ ਚਲੀ ਫਿਰ ਮੇਰਾ ਹੜ ਬਾਤ ਮੇਰੀ ਗੋਦੀ ਚੜ ਕੇ ਵੀ ਚਾਚੂ ਨੇ ਮੈਨੂੰ
ਹਾਂ,
ਹਜੇ ਅੱਖਾਂ ਵੀ ਨਹੀਂ ਕੱਢੀਆਂ, ਕਿਹਾ ਤਾਂ ਪਿਆਰ ਨਾਲ, ਡਰ ਗਈ ਇਹ,
ਝਿੜਕਿਆ।
ਆਜਾ ਕਿਹਾ ਤਾਂ ਪਿਆਰ ਨਾਲ ਤਾਂ ਉਹ ਵੀ ਡਰ ਗਈ।
ਡਰ ਗਈ ਇਹ।
ਚਾਚੂ ਮਾਰਦਾ ਮੇਰੇ ਪੁੱਤ ਨੂੰ? ਕਿੱਥੇ ਮਾਰਦਾ ਚਾਚੂ? ਇੱਥੇ ਮਾਰਦਾ ਚਾਚੂ। ਚਾਚੂ ਰੋਂਦਾ ਕਿਵੇਂ ਹੁੰਦਾ ਫਿਰ? ਚਾਚੂ ਦੀ ਕਾਈ ਹੁੰਦੀ ਜਦ ਮੰਮਾ ਤੇ ਕਿਵੇਂ ਹੁੰਦਾ, ਕਿਵੇਂ ਰੋਂਦਾ ਹੁੰਦਾ ਚਾਚੂ?
ਫਿਰ ਦਾਦੂ ਨੇ ਮਾਰਿਆ ਤਾਂ ਨਾ ਚਾਚੂ ਨੂੰ, ਮਾਰਿਆ ਤਾਂ ਨਾ, ਕਿੱਦਾਂ ਮਾਰਿਆ ਏ?
ਹੂੰ।
ਹਾਂ ਮਾਰ ਦੇਖਿਆ ਮੈਂ ਚਾਚੂ ਨੂੰ, ਚਾਚੂ ਦੇ ਮਾਰਿਆ ਦਾਦੂ ਨੇ।
ਆਏ ਮਾਰਿਆ ਤਾਂ ਕਿਵੇਂ ਰੋਂਦਾ ਤਾ ਚਾਚੂ? ਰੋਂਦਾ ਕਿਵੇਂ ਤਾਂ ਫਿਰ?
ਹੂੰ।
ਲੱਡੂ ਜਾ।
ਤਾਂ ਦੱਸਦੀ ਹੁੰਦੀ ਰੋ ਕੇ।
ਹਾਂ, ਖਾ ਲਾ ਰੋਟੀ ਪੁੱਤ,
ਲੈ ਰੋਟੀ ਲੈ ਲੈ।
ਉਹ ਤਾਂ ਮੂੰਹ ਚ ਕਾਹਨੂੰ ਪਾਉਂਦਾ ਨੂਰੇ, ਬਾਹਰ ਕੱਢ।
ਲੈ ਪੁੱਤ।
ਖਾ ਲਾ ਕੱਦੂ।
ਚੱਲ ਸੋਹਣੀ ਖਾ ਗਈ, ਅੱਧੀ ਰੋਟੀ ਤਾਂ ਖਾਏਗੀ ਇਹਨੇ।
ਰੋਟੀ ਤਾਂ ਖਾ ਲੈਂਦੀ ਸੋਹਣੀ
ਹੂੰ,
ਦੇਖਦਾ ਖਾ ਕੇ
ਖਾਂਦਾ ਅਸੀਂ ਵੀ।
ਭੜਥੇ ਦੀ ਜੀ ਖੁਸ਼ਬੂ ਤਾਂ ਐਨ ਘੈਂਟ ਆਉਂਦੀ ਭਾਈ, ਹਨਾ। ਬਹਿ ਜਾ ਬਹਿ ਜਾ ਹੁਣ।
ਵੀ ਖਾ ਕੇ ਦੱਸੂਗੇ ਵੀ ਕਿਵੇਂ
ਨਾ ਵਧੀਆ ਬਣੇ ਵਾ।
ਬਾਕੀ ਹੁਣ ਮੰਮੀ ਰਾਣੇ ਦਾ ਪਾਸ ਕਰਤਾ।
ਦਾ ਬਣਿਆ।
ਇਹਦੇ ਵਿੱਚ ਤਾਂ ਨਾ ਗਠੇ,
ਹੂੰ।
ਹੂੰ ਹੂੰ
ਟਮਾਟਰ, ਨੂਣ ਮਿਰਚਾਂ, ਨੂਣ ਮਿਰਚਾਂ
ਹੂੰ
ਇਹ
ਐ ਵਧੀਆ ਬਣਦੇ ਆ।
ਹੂੰ
ਟਮਾਟਰ ਜੇ ਜ਼ਿਆਦਾ ਪਾਵੇ, ਖੱਟਾ ਜਿਹਾ ਥੋੜਾ ਜਿਹਾ।
ਇਹ ਅੱਗੇ ਬਣਾ। ਹਾਂ,
ਹੂੰ।
ਹੂੰ, ਫਿਰ ਗੱਲ ਬਣਦੀ ਮੰਮੀ, ਹਨਾ। ਵੈਸੇ ਦੂਈ ਤਰ੍ਹਾਂ ਬਣਾਉਣ ਨਾਲੋਂ ਮੈਂ ਕਹਿੰਦਾ ਭੜਥਾ ਜਿਹਾ ਜ਼ਿਆਦਾ ਵਧੀਆ ਲੱਗਦਾ ਆਹ ਵਾਲਾ, ਹਨਾ।
ਇੱਧਰ ਕਿੰਨਾ ਬਣਿਆ ਕਰਦਾ ਉਧਰ,
ਮੈਂ
ਹੈ ਹਾਂ, ਨਹੀਂ ਮੈਂ ਉਹੀ ਕਹਿੰਦਾ ਵੀ ਉਹਦੇ ਨਾਲੋਂ ਆਹ ਵਧੀਆ ਲੱਗਦਾ,
ਇੱਧਰ ਹੁਣ ਘੋਲ ਜੀ ਹੋ ਜਾਂਦੀ ਆ।
ਊਂ ਤਾਂ ਠੀਕ ਰਹਿੰਦਾ, ਜਦ ਆਪਣੇ ਰੋਟੀ ਨੂੰ ਭਈਏ ਭਈਏ ਲੱਗਦੇ ਨਾ ਪੰਜ ਪੰਜ ਛੇ ਛੇ, ਫੇਰ ਔਖਾ ਹੋ ਜਾਂਦਾ
ਪਤਾ ਲੱਗਿਆ
ਫੇਰ ਔਖਾ ਹੋ ਜਾ।
ਸੁੱਕੀ ਸਬਜ਼ੀ ਦਾ।
ਹਾਂ, ਉਹੀ ਤਾਂ ਹੈ।
ਦੂਰ ਦੂਰ ਤੱਕ ਮੈਨੂੰ ਪਤਾ ਲੱਗਿਆ ਵੀ ਮੰਮੀ ਪੁਰਾਣੇ ਘਰ 'ਚ ਬਣਾਉਂਦੀ ਸੀ, ਇੱਥੇ ਬਣਿਆ। ਤਾਂ ਮਹਾਰਾਜ ਨੇ ਮੇਰੇ ਦਿਮਾਗ 'ਚ ਪਾਇਆ ਵੀ ਤੂੰ ਬਣਾ ਦੇ, ਤਾਂ ਫਿਰ ਮੈਂ ਬਣਾਤਾ।
ਹੂੰ, ਅੱਛਾ।
ਹੋਰ ਕਿਆ।
ਨਹੀਂ ਨਹੀਂ ਠੀਕ ਹੈ ਪੁੱਤ।
ਨਾ ਪੁੱਤ,
ਨਹੀਂ ਫਿਰ ਪਤਾ ਕਿਆ ਗੱਲ ਆ,
ਨੂਰੂ ਪਾਣੀ ਗਿਰ ਜਾਣਾ, ਹਟ ਜਾ।
ਮਾਰ।
ਜੇ ਬੰਦੇ ਲੱਗੇ ਬੰਦੇ ਨਾ
ਹੂੰ, ਤੈਂ ਗਿਰ ਜਾਣਾ ਥੱਲੇ।
ਹਾਂ, ਫਿਰ ਉਹੀ ਆ ਨਾ ਗੱਲ।
ਸਤਿ ਸ੍ਰੀ ਅਕਾਲ ਬਹਿ ਕੇ ਹੀ ਬੁਲਾ ਲਾ, ਸਤਿ ਸ੍ਰੀ ਅਕਾਲ।
ਜੇ ਬੰਦੇ ਲੱਗੇ ਬੰਦੇ ਨਾ ਫਿਰ ਔਖਾ ਹੋ ਜਾਂਦਾ।
ਫਿਰ ਉਹਨਾਂ ਕਰਕੇ ਹੁੰਦਾ। ਹਾਂ,
ਹੂੰ, ਬੰਦਿਆਂ ਨੂੰ ਨੂਰ ਨੂੰ ਫੜੇ ਲਓ ਮੜਾ 2 ਮਿੰਟ।
ਤਾਂ ਵੀ ਬਣਾਉਣ ਦਾ ਐ ਹੁੰਦਾ ਕੋਈ ਨਾ ਕੋਈ
ਆ ਜਾ ਪੁੱਤ।
ਬੰਦਿਆਂ ਨੂੰ ਆਏ ਨਾ, ਬੰਦਿਆਂ ਨੂੰ ਫਿਰ ਸਬਜ਼ੀ ਚਾਹੀਦੀ ਹੁੰਦੀ ਖੁੱਲੀ।
ਖੁੱਲੀ। ਹੋਰ
ਹੁਣ ਮੰਨ ਲਓ ਅੱਜ ਵੀ 5 ਜਣੇ ਲੱਗੇ ਹੋਏ ਦੇ, 5 ਜਣੇ ਦਿਹਾੜੀ ਦੇ ਉਹ ਦਿਹਾੜੀਏ ਤੇ 6,
ਜਿੰਨੀ ਹੁਣ ਬਣੀ ਆ, ਉਹ ਇੱਕ ਉਹਨਾਂ ਦੇ ਇੱਕ ਟਾਈਮ ਦੀ ਰੋਟੀ ਹੈ ਨਾ,
ਇੱਕ ਟਾਈਮ ਦੀ ਵੀ ਥੋੜੀ
ਹਾਂ
ਇੱਕ ਟਾਈਮ ਦੀ ਰੋਟੀ।
ਹੁੰਦੀ ਆ, ਥੋੜੀ ਆ।
ਇੱਕ ਟਾਈਮ ਦੀ ਵੀ ਥੋੜੀ ਆ, ਫਿਰ ਛੇਵਾਂ ਆਪਣਾ ਬਿੱਟੂ ਹੋ ਗਿਆ, 6 ਬੰਦੇ ਹੋ ਗਏ ਹੈ।
ਇਹਨਾਂ ਨੂੰ ਆ ਬੜੀ ਕੌਲੀ ਸਬਜ਼ੀ ਦੀ ਚਾਹੀਦੀ ਆ।
ਬਾਕੀ ਆਪਣੇ ਘਰ ਦੇ ਮੈਂਬਰ ਹੋ ਗਏ 6 ਜਣੇ, ਹੈਂ?
ਆ ਲੈ ਲਾ।
ਆਪਾਂ ਨੇ ਵੀ ਖੁੱਲੀ ਖਾਣੀ ਆ।
ਹਾਂ, 12 13 ਜਾਣੇ ਹੋ ਗਏ।
ਹਾਂ ਫੇਰ ਚੱਲ
ਫਿਰ ਉਹ ਚ ਨਹੀਂ ਨਾ
ਫਿਰ
ਕੋਈ
ਸਰਨਾ ਤਾਂ।
ਭਾਈ ਉੱਥੇ ਫਿਰ ਭੜਥ।
ਹਾਂ, ਫਿਰ ਤਰੀ ਦੀ ਸਬਜ਼ੀ ਪਈ ਆ ਸਵੇਰੇ ਖਾਣ ਨੂੰ ਉਹਨਾਂ ਨੂੰ।
ਪਾਣੀ ਦੇ। ਹੂੰ ਹੂੰ
ਹਾਂ, ਨਹੀਂ ਨਹੀਂ, ਉਹ ਗੱਲ ਕਰਦੇ ਵੀ ਉੱਥੇ ਭੜਥਾ ਨਹੀਂ ਚੱਲਣਾ, ਗੱਲ ਆਹ ਏ
ਮੈਂ ਸਮਝ ਗਈ।
ਉਹ ਗੱਲ ਕਰਦੇ ਆ ਵੀ
ਪੁੱਤ
ਵੀ
ਸਰਨਾ ਨਹੀਂ ਤਾਂ।
ਮੇਰੇ।
ਉੱਥੇ ਭੜਥਾ ਕਿਆ ਕਰੂਗਾ, ਠੀਕ ਨੀ?
ਤਾਂ ਕਰਕੇ ਕੋਲ ਹੋਈ ਜਾਂਦੀ ਉਰੇ ਵੀ।
ਉੱਥੇ ਤਾਂ ਸਬਜ਼ੀ ਖੁੱਲੀ ਚਾਹੀਦੀ।
ਤਾਂ ਬੰਦੇ ਲੱਗੀ ਜਾਂਦੇ ਆ, ਫਿਰ ਐ ਹੁੰਦਾ ਵੀ ਸਰਨਾ ਨਹੀਂ ਫਿਰ। ਕੋਈ ਚਾਹੀਦਾ ਆ ਤੇ ਸਬਜ਼ੀ ਬਣਾ ਲਓ ਚੀਰ ਕੇ ਆਲੂ ਪਾ ਕੇ।
ਹੂੰ। ਬਿਲਕੁਲ ਬਿਲਕੁਲ ਸਹੀ ਗੱਲ ਆ।
ਚਲੋ ਹੁਣ ਚਾਹੇ ਵੀਡੀਓ ਦੇ ਬਹਾਨਾ ਪਕਾ ਤਾਂ ਲੈਂਦੇ ਆ।
ਨਹੀਂ ਨਹੀਂ।
ਚਲੋ ਜੀ ਫਿਰ ਠੀਕ ਹੈ, ਹੁਣ ਅਗਲੇ ਵਲੌਗ 'ਚ ਮਿਲਦੇ ਆ। ਪਾਪਾ ਜੀ ਦਾ ਪ੍ਰਸ਼ਾਦਾ ਖਤਮ ਹੋ ਗਿਆ, ਪੰਜ ਰੋਟੀਆਂ ਦੀ ਮੰਮੀ ਨੇ ਤਿੰਨ ਤੀਆਂ ਲੱਗੇ ਵੇ ਪਾਪਾ ਜੀ ਤਾਂ ਬਸ ਚੱਲਣ ਦੇ ਕੰਮ।
ਨਾ ਠੀਕ ਆ, ਵਧੀਆ ਪ੍ਰਸ਼ਾਦਾ ਰੱਜ ਕੇ ਖਾਣਾ ਚਾਹੀਦਾ।
ਹੋਰ ਕਿਆ, ਹੋਰ ਕਿਆ, ਸਵਾਦ ਹੈ।
ਮੈਂ ਤਾਂ ਤਿੰਨੇ ਖਾਂਦੀ ਬਈ, ਦੁੱਧ ਨਹੀਂ ਪੀ ਹੁੰਦਾ, ਦੁੱਧ ਮਾ ਮੈਂ ਤੇ ਰਹਿ ਨਹੀਂ ਹੁੰਦਾ।
ਹੂੰ।
ਮੰਮੀ ਨੂੰ ਆਦਤ ਆ ਨਾ ਦੁੱਧ ਪੀ ਕੇ ਸੌਂਦੀ, ਮੈਨੂੰ ਨਹੀਂ ਹੈਗੀ ਆਦਤ।
ਹੂੰ, ਨਹੀਂ ਸਾਨੂੰ
ਆਪਾਂ ਦੁੱਧ 'ਚ ਪਾਊਡਰ ਪਾ ਕੇ ਦਿਆ ਕਰੋ।
ਮੇਰੀ ਤਾਂ ਦੁੱਧ ਪੀ ਕੇ ਅੱਧੀ ਨੀਂਦ ਹੀ ਉੱਡ ਜਾਂਦੀ ਆ।
ਸਾਰਿਆਂ ਨੂੰ ਆਦਤ ਆ।
ਆ ਮੰਮੀ ਦੇ ਕੋਲ ਰੱਖਣਾ ਹੁਣ।
ਕਾਹਦਾ ਪਾਊਡਰ ਪਾ ਕੇ ਦੇ ਕਰੋ?
ਉਹ ਕੈਲਸ਼ੀਅਮ ਆਇਰਨ ਵਗੈਰਾ ਨਾ ਉਹਦੇ ਚ
ਉਹ ਤਾਕਤ ਆ।
ਆਪਾਂ ਨੇ ਕਿੱਥੇ ਰੱਖ ਹੋਏ ਬਾਹੂ।
ਜਿਹੜੀ ਮੰਮੀ ਦੇ ਘਾਟ ਆ ਮਤਲਬ, ਕਿਉਂਕਿ ਹੁਣ 50 ਜਾਂਦਾ ਬੰਦਾ ਨਾ 40 45 ਸਾਲ ਉੱਪਰ ਟੱਪ ਜਾਂਦਾ ਹੈ ਤਾਂ ਹੱਡੀਆਂ ਕਮਜ਼ੋਰ ਹੋਣ ਲੱਗ ਜਾਂਦੀਆਂ ਤੇ ਦੁੱਧ ਕਰਕੇ ਸਭ ਦੀਆਂ ਹੀ
ਹਾਂ। ਹੂੰ। ਹੂੰ, ਤੂੰ ਹੀ ਨਾ ਡਰਾਈ ਜਾ ਮੰਮੀ ਨੂੰ।
ਐ ਨਾ
ਹੁੰਦੀ ਹੈ, ਲੱਤਾਂ ਬਾਹਾਂ ਮੰਮੀ ਦੀਆਂ ਸੁੱਜਦੀਆਂ ਤੀਆਂ।
ਹਾਂ।
ਪੁੱਛੋ ਜਦ ਦਵਾਈ ਮੈਂ ਕੈਲਸ਼ੀਅਮ ਆਇਰਨ ਦੀ ਮੰਮੀ ਦੇ ਸੈੱਟ ਹੋ ਗਈ।
ਹੂੰ।
ਹੋਰ ਕੀ।
ਮੈਨੂੰ ਆਏ ਵੀ ਜੇ ਹੋਰ ਵੀ ਕੋਈ ਪ੍ਰੋਬਲਮ ਹੈ ਉਹਨੇ ਸਾਰੀ ਚੱਕ ਦੇਣੀ।
ਕੁੜੀ
ਠੀਕ ਆ, ਠੀਕ ਆ।
ਮਾਤਾ ਆਏ ਸਾਨੂੰ ਚੰਗੀ ਲੱਗਦੀ ਘੁੰਮਦੀ ਫਿਰਦੀ ਤਾਂ
ਇੱਕ ਮੈਂ ਆਸ ਖੁੱਲੀ ਛੱਡੋ, ਮੈਂ ਮੰਮੀ ਦੇਖੀ ਕਿਵੇਂ ਭੱਜ ਕੇ ਫੜ ਕੇ ਜਾਂਦੀ ਕੈਲਸ਼ੀਅਮ ਦਾ।
ਹਾਂ। ਕੈਲਸ਼ੀਅਮ।
ਕਿਆ ਕਰਾਂ ਮੈਂ ਨਿਆਣਿਆਂ ਦਾ ਕਿਆ ਕਰਾਂ?
ਮੈਂ ਤਾਂ ਫਾਲੂ ਤੇ ਫੁੜਕ ਕੇ ਓਏ
ਦੇਖੋ,
ਓਏ ਹੋਏ, ਬਸ ਬਸ ਬਸ,
ਓਹੋ।
ਕੋਈ
ਕੀੜੀ ਬਣ ਕੀੜੀ।
ਫੁੜਕ।
ਕਿਆ ਕਹਿੰਦੇ ਫੁੜਕ ਕੇ ਗਿਰਨ ਨੂੰ
ਮਾਤਾ ਤਾਂ ਮੈਂ ਫੜ ਲਿਆਊਗੀ, ਜੇ ਫੁੜਕ ਕੇ ਗਿਰ ਗਈ ਨਾ ਗੋਡੇ ਤਾਂ ਪਹਿਲੇ ਨਹੀਂ ਜਾਂਦੇ, ਹੋਰ ਖੜ ਜੂਗੇ।
ਹੁਣ ਤਾਂ ਬਹੁਤ ਛੇਤੀ
ਉਹ ਇੱਕ ਦੋ ਵਾਰ ਪਹਿਲਾਂ ਮੰਮੀ ਗਿਰ ਲਈ ਭਾਈ।
ਪਤਾ ਕਿਆ ਗੱਲ ਹੈ ਜਸਮੀਨ, ਪਤਾ ਕਿਆ ਗੱਲ ਹੈ, ਉਧਰ ਨਾ ਹੈਗਾ ਤਾਂ ਥੋੜੀ ਜਗ੍ਹਾ ਚਲਾਈ ਵੀ ਤੀ ਮਿੱਟੀ ਇੱਟਾਂ
ਹੁਣ ਕਿਹੜੇ ਨੂੰ ਬਹੁਤ ਛੇਤੀ।
ਹੂੰ।
ਮਸ਼ੀਨ ਜਿਹਦੇ ਟੋਕਾ ਟੁੱਕਦੇ ਹੁੰਦੇ ਤੇ ਹਾਂ ਬਾੜੇ 'ਚ, ਤਾਂ ਥੋੜੀ ਜਗ੍ਹਾ ਟੋਕ, ਥੋੜੀ ਜਗ੍ਹਾ ਇੱਟਾਂ ਦੀ, ਥੋੜੀ ਜਗ੍ਹਾ ਗਾਰਾ ਤਾਂ
ਪੁਰਾਣੇ ਘਰ 'ਚ। ਹਾਂ
ਹਾਂ।
ਇੱਟਾਂ ਪਤਾ ਲੰਘਿਆ ਹੀ ਜੇ ਗਾਰਾ ਲੱਗੀ ਤਾਂ ਭੱਜ ਲੱਗੀ
ਦੁੱਧ ਚੋਗਾ ਆਂਦੇ ਤੇ ਬਾਹਰ
ਤਿਲਕ ਗਏ।
ਬਾਹਰ ਦੀਆਂ ਦੋ ਹੱਡੀਆਂ ਫੜੀ ਗਈ,
ਦੀਆਂ ਦੋ ਫੜਿਆ, ਮੈਂ ਬਾਹਰ ਦੀਆਂ ਨਹੀਂ ਮਾਰਨੀ ਤੀ ਦੁੱਧ।
ਗਿਰਨ ਦਿੱਤੀਆਂ ਬਾਹਰ।
ਬਾਹਰ ਤੇ ਖੜੀਆਂ ਹੋ ਗਈ ਐ। ਮੈਂ ਗਿਰ ਗਈ, ਮੈਂ ਦੋਏ ਲੱਤਾਂ ਨਹੀਂ ਆ ਹੋ ਗਿਆ।
ਆਪ ਕਰ
ਠੀਕ ਹੈ, ਚੱਕਿਆ ਫਿਰ ਜਾ ਕੇ ਚੱਕਿਆ ਕਿਤੇ ਪਾਪਾ ਤਾਂ ਪਹਿਲਾਂ ਹੱਸਦਾ ਹੀ ਹੋਣਾ।
ਚੱਕ
ਮੈਂ ਕਿਹਾ, ਮੈਂ ਕਿਹਾ ਦੰਦ ਕੱਢੀ ਜਾਂਦਾ, ਮੈਨੂੰ ਤਾਂ ਖੜੀ ਕਰਤਾ।
ਪਰ ਬਾਈ ਦੇਖ ਲਾ, ਦੁੱਧ ਨਹੀਂ ਡੁੱਲਣ ਦਿੱਤਾ ਮੰਮੀ ਨੇ।
ਬਾਹਰ
ਮੈਂ
ਮੈਂ ਕਿਹਾ ਆਪ,
ਦੀਆਂ।
ਛੂਟਾ।
ਮੈਂ ਕਿਹਾ ਆਪ ਦੰਦ ਕੱਢਦਾ, ਮੇਰਾ ਪਾਸਾ ਠੁੱਕ ਗਿਆ।
ਚਲੋ ਕੋਈ
ਆਈ ਗਿਰ ਗਈ ਲੱਕ ਭਰੇ ਤੇ ਨਿਕਲ
ਹਾਂ।
ਚਲੋ ਜੀ ਫਿਰ
ਨਾ ਮੀਂਹ ਪੈ ਕੇ ਹਟਿਆ ਤਾ।
ਮੰਮੀ ਤਾਂ ਸੁੱਕੇ 'ਚ ਵੀ ਗਿਰ ਜਾਂਦੀ ਹੁੰਦੀ ਹੈ ਕਈ ਵਾਰ ਇੱਥੇ ਚੁੱਲ੍ਹੇ ਕੋਲ।
ਮੀਂਹ ਪੈ ਗਿਆ ਹੇਠ।
ਮੈਂ ਉਰੇ ਵੀ ਇੱਕ ਦੋ ਵਾਰੀ।
ਚੱਲ ਕੋਈ ਗੱਲ ਨਹੀਂ ਹੈਂ, ਚਲੋ ਜੀ ਠੀਕ।
ਕਿਆ ਕਰੀਏ ਭਾਈ, ਹੁਣ ਸਰੀਰ ਇਹ ਜਿਹੇ ਹੋ ਗਏ ਹੁਣ।
ਉਹ ਕਾਲੀ ਕਰਦੀ ਥੋੜੀ
ਹੂੰ।
ਤੁਹਾਨੂੰ ਹੋਰ ਪ੍ਰਸ਼ਾਦਾ ਲਿਆਵਾਂ ਡੈਡੀ ਜੀ, ਹੋਰ ਕੁਛ?
ਜ਼ਿਆਦਾ। ਇੱਕ ਰੋਟੀ ਲੈ।
ਠੀਕ ਹੈ, ਚਲੋ ਜੀ ਫਿਰ ਠੀਕ ਆ,
ਪ੍ਰਸ਼ਾਦਾ ਲਿਆਓ।
ਪਾਣੀ ਪਾਣੀ ਪਾਈ।
ਹੁਣ ਅਗਲੇ ਬਲੌਗ 'ਚ ਮਿਲਦੇ ਆ। Thank you so much, ਏਦਾਂ ਹੀ ਪਿਆਰ ਦਿੰਦੇ ਰਹੋ ਜੀ। ਠੀਕ ਹੈ ਜੀ, ਫਿਰ ਬਾਏ ਬਾਏ।